ਉਹਨਾਂ ਨੂੰ ਬੇਨਤੀ ਹੈ। ਉਹਨਾਂ ਤੋਂ ਬਾਅਦ ਗਿਆਨੀ ਬਲਦੇਵ ਸਿੰਘ ਜੀ ਤਖਤ ਹਰਮੰਦਰ ਜੀ ਪਟਨਾ ਸਾਹਿਬ, ਇਸੇ ਤਰ੍ਹਾਂ ਸਿੰਘ ਸਾਹਿਬ ਗਿਆਨੀ ਬਾਬਾ ਟੇਕ ਸਿੰਘ ਜੀ ਤਖਤ ਸ੍ਰੀ ਦਮਦਮਾ ਸਾਹਿਬ, ਇਹਨਾਂ ਨੂੰ ਬੇਨਤੀ ਹੈ ਤੇ ਇਹ ਸਾਰੇ ਦਸਤਾਰਾਂ ਦੇਣਗੇ। ਉਸ ਤੋਂ ਬਾਅਦ ਸਾਰਿਆਂ ਨੂੰ ਬਹਿਣ ਦੀ ਬੇਨਤੀ ਆ ਵੀ ਜਿਹਦਾ ਨਾਮ ਸਟੇਜ ਤੋਂ ਲਿਆ ਜਾਵੇ ਉਹੀ ਕਿਰਪਾ ਕਰੇ। ਆਪਾਂ ਡਿਸਪਲਿਨ ਜ਼ਰੂਰ ਰੱਖਣਾ, ਜਿਨ੍ਹਾਂ ਦਾ ਨਾਂ ਲਿਆ ਜਾਵੇਗਾ ਉਹੀ ਸਟੇਜ ਤੇ ਆਉਣ। ਜਿਨ੍ਹਾਂ ਦਾ ਨਾਂ ਲਵਾਂਗੇ ਸਿੰਘ ਸਾਹਿਬਾਨ ਨੂੰ ਦੇ ਲੈਣ ਦਿਓ ਦਸਤਾਰਾਂ। ਉਸ ਤੋਂ ਬਾਅਦ ਹਾਂਜੀ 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 ਬਾਬਾ ਜੀ ਹਾਂ ਬਾਬਾ ਜੀ ਤੋਂ ਬਾਅਦ ਪਹਿਲਾਂ ਬਾਬਾ ਜੀ ਆਹ ਕਰ ਲਈ ਸਿੰਘ ਸਾਹਿਬ ਜੀ ਕਰਦੇ। ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਾਂਗਾ ਬਾਬਾ ਬਲਬੀਰ ਸਿੰਘ ਜੀ, ਬਾਬਾ ਬਲਬੀਰ ਸਿੰਘ ਜੀ ਮੁਖੀ ਬੁੱਢਾ ਦਲ, ਬਾਬਾ ਅਵਤਾਰ ਸਿੰਘ ਜੀ ਮੁਖੀ ਦਲ ਪੰਥ, ਬਾਬਾ ਬਿਧੀ ਚੰਦ ਜੀ, ਬਾਬਾ ਜੋਗਾ ਸਿੰਘ ਜੀ ਮੁਖੀ ਤਰਨਾ ਦਲ, ਬਾਬਾ ਗੁਰਦੇਵ ਸਿੰਘ ਜੀ ਮੁਖੀ ਤਰਨਾ ਦਲ। ਇਹਨਾਂ ਦੇ ਨਾਲ ਹਾਂਜੀ ਹਾਂਜੀ ਕਰੀ ਚੱਲੋ ਨਾ, ਉੱਥੇ ਜਾਓ ਉੱਪਰ। ਬਾਬਾ ਨਾਗਰ ਸਿੰਘ ਜੀ, ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ, ਬਾਬਾ ਨਿਹਾਲ ਸਿੰਘ ਜੀ ਵੱਲੋਂ ਬਾਬਾ ਨਾਗਰ ਸਿੰਘ ਜੀ, ਉਹ ਕਹਿਤਾ ਨਾਂ ਲੈਤਾ ਬਾਬਾ ਨਿਹਾਲ ਸਿੰਘ ਜੀ ਵੱਲੋਂ, ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲਿਆਂ ਵੱਲੋਂ ਬਾਬਾ ਨਾਗਰ ਸਿੰਘ ਜੀ, ਬਾਬਾ ਕਾਲਾ ਸਿੰਘ ਜੀ ਨਾਨਕਸਰ ਕਲੇਰਾ ਤੋਂ, ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ, ਬਾਬਾ ਮਹਿੰਦਰ। ਇੱਕ ਮਿੰਟ ਜੀ ਭਾਈ ਸਾਹਿਬ, ਐ ਨਾ ਜੀ ਕਰੋ, ਐ ਤਾਂ ਜਿਹੜੀ ਮੈਂ ਐਵੇਂ ਲਿਸਟ ਬਣਾ ਕੇ ਸਾਰੀ ਬੈਠਾ। ਬਾਬਾ ਬਲਦੇਵ ਸਿੰਘ ਜੀ ਵੱਲਾ, ਬਾਬਾ ਸਤਰਾਮ ਸਿੰਘ ਜੀ, ਬਾਬਾ ਗੁਰਪ੍ਰੀਤ ਸਿੰਘ ਜੀ, ਬਾਬਾ ਬਕਾਲਾ, ਬਾਬਾ ਖੜਕ ਸਿੰਘ ਜੀ, ਬਾਬਾ ਗੁਰਦੇਵ ਸਿੰਘ ਜੀ ਬਜਵਾੜਾ, ਕੱਲੇ ਕੱਲੇ ਭਾਈ, ਕੱਲੇ ਕੱਲੇ ਸਾਰੇ ਆਉਣਗੇ। ਬਾਬਾ ਬਲਵਿੰਦਰ ਸਿੰਘ ਜੀ ਮਹਿਤਾ ਚੌਂਕ, ਬਾਬਾ ਹਰਜੀਤ ਸਿੰਘ ਜੀ ਇੰਗਲੈਂਡ ਤੋਂ, ਬਾਬਾ ਪ੍ਰਤਾਪ ਸਿੰਘ ਜੀ ਪਟਿਆਲਾ ਤੋਂ, ਬਾਬਾ ਦਵਿੰਦਰ ਸਿੰਘ ਜੀ ਸੰਪਰਦਾ ਹੋਤੀ ਮੈਦਾਨ, ਬਾਬਾ ਅਮੀਰ ਸਿੰਘ ਜੀ ਵੱਲੋਂ ਸਿੰਘ ਆਏ ਆ ਜੋਧੀ ਟਕਸਾਲ ਤੋਂ। ਹਾਂਜੀ, ਕਿਹੜੇ? ਬਾਬਾ ਅਜੀਤ ਸਿੰਘ ਜੀ ਜੌਲਾਂ ਵਾਲੇ, ਬਾਬਾ ਮਹੰਤ ਰੇਸ਼ਮ ਸਿੰਘ ਜੀ ਵੱਲੋਂ ਬਾਬਾ ਚਮਕੌਰ ਸਿੰਘ ਜੀ, ਮਹੰਤ ਚਮਕੌਰ ਸਿੰਘ ਜੀ, ਬਾਬਾ ਸੁਖਪਾਲ ਸਿੰਘ ਜੀ, ਬਾਬਾ ਬਲਦੇਵ ਸਿੰਘ ਜੀ ਮੁਸਤਫਾਪੁਰ, ਬਾਬਾ ਜੋਗਾ ਸਿੰਘ ਜੀ ਆਪ ਦੇ, ਬਾਬਾ ਜਰਨੈਲ ਸਿੰਘ ਜੀ ਕਾਰ ਸੇਵਾ ਵਾਲੇ ਸ੍ਰੀ ਅਨੰਦਪੁਰ ਸਾਹਿਬ ਤੋਂ, ਬਾਬਾ ਕਸ਼ਮੀਰ ਸਿੰਘ ਜੀ ਬਟਾਲਾ ਤੋਂ।